ਦੋ ਗੱਟੇ ਰਾਤ ਨੂੰ ਚੋਰੀ ਹੋਏ ਸੀ।
ਆ ਖੋਲ ਕੇ ਦਿਖਾਓ, ਖੋਲ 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 ਲਓ, ਖੋਲ ਲਓ।
ਕਰ ਖੋਲ।
ਪਰਸੋਂ ਦਾ ਦੇ ਕੇ ਗਿਆ ਸੀ, ਛੇ ਪਏ ਸੀ।
ਪਰ ਨੂੰ ਮੈਸੇਜ ਦਿੱਤੀ, ਉਹ ਕਿੱਥੇ ਦੱਸ ਮੈਨੂੰ। ਹਾਂ।
ਆਹ ਦੇਖੋ ਜੀ, ਆਹ ਸੁਸਰੀ ਪਈ ਪਈ ਇਹਦੇ ਵਿੱਚ ਵੀ, ਇਹਨੂੰ ਵੰਡਣ ਨੂੰ ਕੀ?
ਇਹ ਬੱਚਿਆਂ ਨੂੰ ਇਹ ਲਿਫਾਫੇ ਇਹ ਵੇਚਣ ਦੀ ਖਾਤਰ ਇਹ ਲਿਫਾਫੇ ਭਰੇ ਆ।
ਸੁਸਰੀ ਹੈਗੀ ਆ।
ਉੱਥੇ ਮੈਂ ਸਾਫ਼ ਕੀ ਕਰਾਇਆ ਗੱਲ ਸੁਣੋ।
ਆਹ ਦੇਖ, ਆਹ ਸੁਸਰੀ ਹੈ।
ਨਹੀਂ, ਸਾਫ਼ ਕੀ ਕਰਾਇਆ ਉਹਦੇ?
ਇੱਕ ਸਾਨੂੰ ਲੈਟਰ ਕੱਢਿਆ ਸੀ ਪ੍ਰਿੰਸੀਪਲ ਨੇ ਵੀ
ਇਹ ਹੁਣ ਲੈ ਕੇ ਆਏ ਆ।
ਪਾਣੀ ਵਾਸਤੇ ਦਿੰਦੇ ਨਹੀਂ ਬੱਚਿਆਂ ਨੂੰ ਗਲਾਸਾਂ
ਗਲਾਸ 16 ਤਰੀਕ ਨੂੰ ਲਿਆਂਦਾ ਹੁਣ ਮੈਂ।
ਨਹੀਂ ਮਾਸੀ, ਇਹ ਭਰੇ ਕਾਹਦੇ ਵਾਸਤੇ ਸੀ ਲਿਫਾਫੇ ਤੁਸੀਂ?
ਇਹ ਲਿਫਾਫੇ ਭਰਿਆ ਵੀ ਜਿਹੜਾ ਚੌਲ ਇਹਨਾਂ ਦਾ ਮੇਰੇ ਕੋਲ ਆਇਆ 1 ਅਪ੍ਰੈਲ ਤੋਂ, ਉਦੋਂ ਪਹਿਲਾਂ ਸਾਰੇ ਚੌਲ ਵਾਧੇ, ਜਿਹੜੇ ਨਵਾਂ ਰਿਕਾਰਡ ਆਇਆ, ਉਹ ਸਮਾਨ ਆਇਆ, ਉਹ ਉਧਰ ਪਿਆ ਆ। ਪਹਿਲਾਂ ਦੇ ਵਾਧੇ ਸੀਗੇ, ਇਹਨਾਂ ਨੇ ਫਿਰ ਆਖਿਆ ਵੀ ਬੱਚਿਆਂ ਨੂੰ 6ਵੀਂ ਤੋਂ 8ਵੀਂ ਤੱਕ ਵਾਲਿਆਂ ਨੂੰ ਵੰਡ ਦਿਓ, ਠੀਕ ਹੈ?
ਅੱਛਾ।
ਇਹਨਾਂ ਨੇ ਫਿਰ ਵੰਡੀਆਂ।
ਨਹੀਂ, ਜਿਹੜਾ
ਆ ਚੌਲਾਂ ਦੀ ਆ ਚੇਅਰਮੈਨ ਹੈਗਾ, ਚੇਅਰਮੈਨ ਦੀ ਬੈਠ ਲਓ।
ਪੁੱਛ ਇਹਨਾਂ ਨੂੰ।
ਇਹ ਕਦੋਂ ਭਰੇ ਜੀ ਲਿਫਾਫੇ? ਤੁਹਾਨੂੰ ਪੁੱਛਿਆ ਇਹਨਾਂ ਬਾਰੇ ਕੀ ਇਹ?
ਸਰ, ਗੱਲ ਇਹ ਹੈ, ਮੈਂ ਤੁਹਾਨੂੰ ਦੱਸਦਾ ਗੱਲ ਇੱਕ ਮਿੰਟ। ਆ ਸਰ ਖੜੇ ਮੇਰੇ ਨਾਲ, ਉਰੇ ਆ ਜਾਓ, ਇੱਥੇ ਆ ਜਾਓ। ਇੱਥੇ ਆ ਜਾਓ, ਤੁਹਾਨੂੰ ਕੀ ਪੁੱਛਿਆ ਸੀਗਾ? ਇੱਧਰ ਆਓ। ਇਹਨਾਂ ਨੂੰ ਮੈਂ ਜਿੱਦੇ ਗੱਟੇ ਭਰੇ ਆ ਨਾ, ਬਾਹਰ ਉਧਰਲੇ ਪਾਸੇ ਪਏ ਆ, ਤੇ ਨਾਲ ਰੇਂਜਰ ਸਾਹਿਬ ਵੀ ਸੀਗੇ, ਇਹਨਾਂ ਨੂੰ ਮੈਂ ਇੱਕ ਸਵਾਲ ਹੀ ਕੀਤਾ। ਇਹ ਕਹਿੰਦੇ ਕਿ ਯਾਰ ਇਹਨਾਂ ਵੇਚ ਕੇ ਤੇ ਵੇਚ ਗਏ ਕਿ ਕਿਵੇਂ ਕਰੀਏ? ਮੈਂ ਕਿਹਾ ਯਾਰ ਵੇਚ ਤਾਂ ਮੈਂ ਗੱਲ ਸੁਣ, ਪਹਿਲਾਂ ਮੇਰੀ ਪੂਰੀ ਗੱਲ ਸੁਣੋ, ਪੂਰੀ ਗੱਲ ਸੁਣੋ ਕਿ ਵੰਡ ਗਏ।
ਜਿਹੜੀ ਗੱਲ ਸੱਚੀ ਹੈ।
ਵੀ ਇਹ ਗੱਲ ਤਾਂ ਸੁਣ ਲਾ ਪਹਿਲਾਂ, ਇਹ ਗੱਲ ਸੁਣੋ। ਤੁਸੀਂ ਕਹਿੰਦੇ ਕਿ ਜਵਾਕਾਂ ਨੂੰ ਵੰਡ ਦੇਗੇ, ਇੱਕ ਮਿੰਟ, ਇਹ ਗੱਲ ਹੋਈ ਨਾ। ਮੈਂ ਕਿਹਾ ਯਾਰ ਮੇਰੇ ਕੋਲੋਂ ਜਿਵੇਂ ਮਰਜ਼ੀ ਬੁਰਕਾ ਆਪਾਂ ਦੇਖ ਲਾਂਗੇ, ਫੈਸਲਾ ਕਰ ਲਾਂਗੇ, ਤੇ ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਇਹ ਵਧੇ ਕਿਵੇਂ ਆ? ਮੈਂ ਤੁਹਾਨੂੰ ਇਹ ਗੱਲ ਦਾ ਜਵਾਬ ਪੁੱਛਿਆ ਤੇ ਉਹਦਾ ਕੋਈ ਜਵਾਬ ਦਿੱਤਾ ਹੀ ਨਹੀਂਗਾ।
ਮੈਂ ਕੀ ਜਵਾਬ ਦਿੱਤਾ ਸੀ? ਮੈਂ ਕਿਹਾ ਮੇਰੇ ਕੋਲ 1 ਅਪ੍ਰੈਲ ਤੋਂ ਆਇਆ, ਉਦੋਂ ਪਹਿਲਾਂ ਵਾਲਿਆਂ ਨੂੰ ਪੁੱਛੋ। ਇਹੀ ਗੱਲ ਹੋਈ ਸੀ।
ਚਾਰ ਸੀ ਮਗਰੋਂ ਆਇਆ।
ਜਦੋਂ ਮੇਰੇ ਕੋਲ ਤਾਂ ਹੁਣ 2 ਮਹੀਨੇ ਨਹੀਂ ਹੋਏ ਆਏ ਨੂੰ, ਮੇਰੇ ਕੋਲ ਤਾਂ ਜਿਹੜਾ ਸਮਾਨ ਆਇਆ ਉਹ ਹੀ ਪਿਆ।
ਪ੍ਰਿੰਸੀਪਲ ਨੂੰ ਕਰੋ ਇਹ ਸਵਾਲ।
ਅਬ ਮੈਂ ਯਾਰ ਮੈਂ ਤੈਨੂੰ ਕਹਿ ਦੇ ਭਲੇ ਕਿਹਾ ਮੈਂ ਦੱਸੋ।
ਲੱਕੜ ਤਾਂ ਇੱਥੇ ਚੋਰੀ ਕਰ ਕਰਕੇ ਰੱਖੀ ਬੈਠੇ ਆ।
ਜਿਹੜੀ ਉਹਦੇ ਜੋ ਗਰਾਊਂਡ ਦੇ ਵਿੱਚੋਂ ਚੋਰੀ ਲੱਕੜ ਹੋਈ ਸੀਗੀ, ਪ੍ਰਿੰਸੀਪਲ ਨੇ ਸਾਨੂੰ ਦੱਸਿਆ ਸੀਗਾ ਵੀ ਲੱਕੜ ਇਹ ਚੋਰੀ ਹੋ ਗਈ ਤੁਹਾਡੀ, ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ। ਉਹ ਲੱਕੜ ਕਿੱਥੋਂ ਲਿਆਂਦੀ ਉਹ?
ਉਹ ਦੱਸਿਆ ਵੀ
ਮੇਰੇ ਕੋਲੇ ਕੋਈ ਪੁੱਛ ਲਓ, ਮੇਰੇ ਕੋਲੇ ਲਿਖਤ ਹੈ ਵੀ ਤੁਹਾਡੇ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਸਾਡੀ ਸਕੂਲ ਦੇ ਵਿੱਚ
ਸਾਡੀ ਸਕੂਲ ਦੀ ਜ਼ਿੰਮੇਵਾਰੀ ਹੈ। ਉਹ ਦਰਖਤ ਥੋੜੇ ਚੋਰੀ ਚੋਰੀ ਹੋ ਗਏ ਆ, ਉਹ ਚੋਰੀ ਹੋਏ ਦਰਖਤ ਅਸੀਂ ਫਰਮਾਇਸ਼ ਕਰਾ ਲੈਂਦੇ ਆ। ਆਜੋ ਹੁਣ ਤੇ ਚੱਕ ਲੈਂਦੇ ਆ, ਤੇ ਜੇ ਸਾਡੇ ਸਾਡੇ ਦਰਖਤ ਹੋਏ ਫੇਰ?
ਜੇ ਉਹ ਸਾਰੇ ਹੋਏ ਫਿਰ ਤੁਹਾਡੇ
ਹੈ ਤੇ ਸਾਰੇ ਨਹੀਂ ਆਏ ਨਹੀਂ, ਦਰਖਤ ਸਾਡੇ ਆ ਵਿੱਚ।
ਉਹਦੇ ਫਿਰ ਲੈ ਜਾਓ, ਐਸਐਮਸੀ ਦੇ ਵਿੱਚ ਮਤਾ ਪਾਇਆ ਹੋਇਆ ਸਰ ਪਹਿਲਾਂ ਦਾ ਹੀ।
ਸਾਰਾ ਸਟਾਫ ਆਪਣੇ ਪੱਲਿਓਂ ਪੈਸੇ ਲਾਉਂਦੇ ਆ।
ਅਸੀਂ ਬਾਲਾ ਇੱਟਾਂ ਵਾਲੇ ਨਹੀਂ ਬੜੇ ਕਾਰਵਾਈ ਹੋ ਗਈ ਨਾ ਇੱਟਾਂ
ਉਹ ਸਕੂਲ ਦੇ ਵਿੱਚ ਹੀ ਲੱਗਦਾ ਜੀ, ਸਾਰਾ ਆਪਣੀ ਜੇਬ ਦੇ ਵਿੱਚੋਂ ਲੱਗਦਾ।
ਇਹ ਹੁਣ ਸਾਰਾ ਸਟਾਫ, ਸਾਡੇ ਸਟਾਫ ਬਹੁਤ ਵਧੀਆ ਸਟਾਫ ਹੈ ਆ, ਸਾਡੇ ਨਾਲ ਕੋਈ ਇਹਨਾਂ ਦਾ ਉਹ ਨਹੀਂਗਾ, ਪਰ ਇਹ ਸਾਡੇ ਤੇ ਦਬਾਅ ਪਾ ਰਹੇ ਹੈ ਕਿ ਪ੍ਰਿੰਸੀਪਲ ਨੂੰ ਬਚਾਉਣ ਦੀ ਖਾਤਰ ਸਾਡੇ ਤੇ ਦਬਾਅ ਪਾ ਰਹੇ ਵੀ ਸਾਡੀਆਂ ਬਦਲੀਆਂ ਕਰਾ ਦਿਓ, ਪਰ ਇਹ ਪ੍ਰਿੰਸੀਪਲ ਨੂੰ ਬਚਾਉਣ ਦੀ ਖਾਤਰ ਇਹ ਸਾਰਾ ਸਟਾਫ ਇੱਕ ਹੋਇਆ ਪਿਆ।
ਹਾਂ, 2 ਮਿੰਟ ਸਰ, ਬੋਲੋ। ਸਰ, ਉਹ ਲਿਫਾਫੇ ਭਰੇ ਆ ਜਿਹੜੇ ਚੌਲਾਂ ਦੇ, ਉਹ ਕਾਹਦੇ ਵਾਸਤੇ ਭਰੇ ਸੀ, ਕਿਵੇਂ?
ਉਹ ਜੀ ਥੋੜਾ ਜਿਹਾ ਮੌਸਮ ਖਰਾਬ ਸੀਗਾ, ਚਾਵਲ ਵਧੇ ਹੋਏ ਆ ਥੋੜੇ, ਉਹ ਬੱਚਿਆਂ ਨੂੰ ਦਿੱਤੇ ਹੈਗੇ ਆ ਵਜਨ ਕਰਕੇ।
ਅੱਛਾ, ਤੇ ਰਾਤ ਵੀ ਕੋਈ ਇੱਥੋਂ ਚੌਲ ਲੈ ਕੇ ਗਿਆ ਰਾਤ? ਇਹ ਇਲਜ਼ਾਮ ਲਾਏ ਰਾਤ ਦੋ ਗੱਟੇ ਚੌਲਾਂ ਦੇ ਇੱਥੋਂ ਸਕੂਲ।
ਇਹ ਐ ਪੁੱਛੋ ਵੀ ਚੌਲ ਵੰਡ ਸਕਦੇ ਆ, ਇਹ ਐ ਵੰਡ ਸਕਦੇ ਬੱਚਿਆਂ ਨੂੰ? ਪਹਿਲਾਂ ਕਿਉਂ ਨਹੀਂ ਦਿੱਤੇ? ਜਿਹੜੇ ਪੂਰਾ ਰਾਸ਼ਨ ਜਿੰਨਾ ਆਉਂਦਾ ਉਹਨਾਂ ਕੋਲ ਬਣਦਾ ਕਿਉਂ ਨਹੀਂਗਾ? ਇਹ ਪੁੱਛੋ ਪ੍ਰਿੰਸੀਪਲ ਨੂੰ। ਚੌਲਾਂ ਦੇ ਵਧਣ ਦਾ ਕਾਰਨ ਪੁੱਛੋ ਪਹਿਲਾਂ ਕੀ ਹੈ, ਚੌਲਾਂ ਦੇ ਵਧਣ ਦਾ ਕਾਰਨ ਕੀ ਹੈ?
ਚੇਅਰਮੈਨ ਸਾਹਿਬ, ਮਤਾ ਪਾਇਆ ਨਾ ਜੀ ਆਪਾਂ, ਆਹ ਖੜੇ ਆ ਚੇਅਰਮੈਨ ਸਾਹਿਬ, ਪਾਇਆ ਨਾ।
ਵੰਡ ਸਕਦੇ ਹੋ ਤੁਸੀਂ? ਉਹ ਮਤਾ ਦਿਓ ਸਾਨੂੰ। ਚੌਲ ਵਧ ਗਏ, ਬੱਚੇ ਉਹਨੇ ਨਹੀਂ ਖਾ ਸਕਦੇ, ਪਰ ਵੰਡਣ ਦਾ
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ
ਨਹੀਂ ਵੰਡ ਸਕਦੇ।
ਨਹੀਂ ਵੰਡ ਸਕਦੇ। ਮਾਈ ਸਰਾਂ ਨਾਲ ਗੱਲ ਕਰਾਂਗੇ ਆਪਾਂ, ਪਹਿਲੀ ਗੱਲ ਤਾਂ ਇਹ। ਮੈਂ ਕਿਹਾ ਸਰਾਂ ਨਾਲ ਗੱਲ ਬਾਅਦ ਚ ਕਰਾਂਗੇ, ਨਹੀਂ ਵੰਡ ਸਕਦੇ, ਵਧੇ ਕਿਵੇਂ ਆ ਪਹਿਲਾਂ ਤਾਂ ਇਹ ਦੱਸੋ।
ਬਾਈ ਜੀ, ਚਾਵਲ ਨਹੀਂ ਖਾਂਦੇ ਆਪਣੇ ਬੱਚੇ, ਜਿਹੜੇ ਹਿਸਾਬ ਨਾਲ ਬੱਚੇ ਘੱਟ ਖਾਂਦੇ ਆ, ਉਹ ਵਧੇ ਹੋਏ ਦੇ ਤੇ ਆਪਾਂ ਬੱਚਿਆਂ ਨੂੰ।
ਆਹੀ ਦੱਸੋ ਨਾ ਤੁਸੀਂ, ਆਹੀ ਤਾਂ ਫਿਰ ਇਹਨੂੰ ਦੱਸੋ ਨਾ ਵੀ ਇਹਨਾਂ ਨੂੰ ਦੱਸ ਦਿਓ ਵੀ ਹਾਂ ਵੀ ਉਹ ਚੱਲ ਨਹੀਂ ਖਾਂਦੇ।
ਮੌਸਮ ਖਰਾਬ ਹੈ, ਸਲਾਬ ਦਾ ਮੌਸਮ ਹੈ, ਖਰਾਬ ਹੋ ਜਾਂਦਾ ਚਾਵਲ।
ਤਾਂ ਕਰਕੇ ਦਿੱਤੇ ਆਪਾਂ, ਤਾਂ ਹੀ
ਤੇ ਉਹਦਾ ਵਜਨ ਕਰਕੇ ਆਪਾਂ ਪਰ ਬੱਚਾ ਜਿਹੜੇ ਬਣਦੇ ਸੀ ਉਹਨੇ ਦੇ ਦੇ।
ਆਪਾਂ ਤਾਂ ਇਸੇ ਕਰਕੇ ਦਿੱਤੇ ਨਾ।
ਫਿਰ ਇੱਥੇ ਜੇ ਖਰਾਬ ਕਰਨਾ ਤਾਂ ਖਰਾਬ ਹੋ ਜਾਣਾ।
ਸੋਚ ਕੇ ਵੀ ਬੱਚਿਆਂ ਦਾ ਸਮਾਨ ਬੱਚਿਆਂ
ਫਿਰ ਵੀ ਤੁਸੀਂ ਅੱਗੇ ਵੀਡੀਓ ਬਣਾ ਲੈਣੀ ਸੀ ਜੇ ਖਰਾਬ ਹੋ ਜਾਂਦਾ।
ਲੱਕੜਾਂ ਬਾਰੇ, ਉਹ ਸਾਡੀਆਂ ਲੱਕੜਾਂ ਕਿਹਨੇ ਚੋਰੀ
ਸਮੱਸਿਆ ਦਾ
ਇਹ ਆਪਾਂ ਤਾਂ ਉਸੇ ਕਰਕੇ ਦਿੱਤੇ ਸੀ ਨਾ, ਖਰਾਬ ਨਾ।
ਇੱਕ ਮਿੰਟ।
ਪੁੱਛੋ ਜੀ, ਕੀ ਤੋਂ ਕੀ ਪੁੱਛਣਾ, ਸਾਰੇ ਸਟਾਫ ਤੋਂ ਪੁੱਛੋ।
ਆਓ ਜੀ,
ਬੋਲੋ ਜੀ।
ਪਿੰਡ ਮਹਿਮਾਂ ਸਰਜਾ ਦੇ ਪੀਐਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਚੌਲਾਂ ਨੂੰ ਲੈ ਕੇ ਪੰਚਾਇਤ ਨਾਲ ਦੋ ਫਾੜ ਹੋ ਗਿਆ ਸੀ। ਸਟਾਫ ਨਾਲ ਗੱਲਬਾਤ ਕਰਦੇ ਹਾਂ ਕਿ ਸਰ, ਇਹ ਜਿਹੜੇ ਲਿਫਾਫੇ ਚੌਲ ਪਾਏ ਗਏ, ਇਹ ਕਦੋਂ ਦੇ ਵਧੇ ਸੀ ਤੇ ਕੀ ਕਾਰਨ ਆ?
ਪਹਿਲੀ ਗੱਲ ਤਾਂ ਇਹ ਪੱਤਰਕਾਰ ਸਾਹਿਬ ਵੀ ਪੰਚਾਇਤ ਨਾਲ ਕੋਈ ਦੋ ਫਾੜ ਨਹੀਂ, ਸਾਡਾ ਕੋਈ ਪੰਚਾਇਤ ਨਾਲ ਰੌਲਾ ਨਹੀਂ ਹੈ। ਜਿਹੜੇ ਚੌਲ ਵਧ ਗਏ, ਐਸਐਮਸੀ ਦਾ ਮਤਾ ਪਾ ਕੇ ਉਹ ਬੱਚਿਆਂ ਨੂੰ ਸਾਰਿਆਂ ਨੂੰ ਵੰਡ ਦਿੱਤੇ ਗਏ ਆ, ਜਿਨ੍ਹਾਂ ਨੇ ਉਹ ਖਾਣੇ ਸੀ ਉਹਨਾਂ ਨੂੰ ਉਹ ਵੰਡ ਦਿੱਤੇ ਗਏ। ਦੂਜੀ ਗੱਲ ਇਹ, ਅਸੀਂ ਸਾਰਾ ਸਟਾਫ ਇਸ ਗੱਲ ਤੁਹਾਨੂੰ ਨੋਟ ਕਰਾਉਣਾ ਚਾਹੁੰਦੇ ਹਾਂ ਵੀ ਜਿਹੜਾ ਇਸ ਤਰ੍ਹਾਂ ਰੋਜ਼ ਆ ਜਾਣਾ, ਫੋਟੋ ਖਿੱਚਣੀਆਂ ਨੇ, ਵੀ ਇਹ ਸਾਨੂੰ ਚੰਗਾ ਨਹੀਂ ਲੱਗਦਾ। ਇਹ ਸਾਡੀ ਸਾਰੇ ਸਟਾਫ ਦੀ ਬੇਇੱਜ਼ਤੀ ਹੈ। ਅਸੀਂ ਸਾਰਾ ਸਟਾਫ ਬਹੁਤ ਮਿਹਨਤ ਕਰਕੇ ਸਕੂਲ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਪੰਚਾਇਤ ਨੂੰ, ਚੇਅਰਮੈਨ ਸਾਹਿਬ ਨੂੰ ਵੀ ਇਸ ਤਰ੍ਹਾਂ ਨਾ ਕੀਤਾ ਜਾਵੇ। ਕੋਈ ਵੀ ਜਾਣਕਾਰੀ ਚਾਹੀਦੀ ਹੈ, ਸਾਡੇ ਦਫ਼ਤਰ 'ਚ ਬੈਠਣ, ਸਾਡੇ ਜਾਣੀ ਸਤਿਕਾਰਯੋਗ ਹੈ ਪੰਚਾਇਤ ਵੀ, ਚੇਅਰਮੈਨ ਸਾਹਿਬ, ਸਾਰੇ ਪਿੰਡ ਦੇ ਲੋਕ, ਜੋ ਜਾਣਕਾਰੀ ਚਾਹੀਦੀ ਉਹ ਦਫ਼ਤਰ 'ਚ ਮਿਲੂਗੀ। ਪਰ ਬੱਚਿਆਂ ਦੇ ਸਾਹਮਣੇ ਜਾਣੀ ਐ ਰੋਜ਼ ਆ ਕੇ ਫੋਟੋ ਖਿੱਚਣੀ ਹੈ, ਇਹ ਅਸੀਂ ਬੇਇੱਜ਼ਤੀ ਮਹਿਸੂਸ ਕਰਦੇ ਹਾਂ। ਜੇਕਰ ਸਾਰਾ ਸਟਾਫ ਪਸੰਦ ਨਹੀਂ ਹੈ ਪਿੰਡ ਮਹਿਮਾਂ ਸਰਜਾ ਦੇ ਬੱਚਿਆਂ ਦੇ ਮਾਪਿਆਂ ਨੂੰ ਜਾਂ ਪੰਚਾਇਤ ਨੂੰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਸਾਡੀ ਸਾਰਿਆਂ ਦੀ ਬਦਲੀ ਕਰ।
ਨਹੀਂ ਸਰ, ਉਹ ਕਹਿੰਦੇ ਸਾਨੂੰ ਲੈਟਰ ਕੱਢਿਆ ਗਿਆ ਇੱਕ ਲੱਕੜਾਂ ਦੇ ਬਾਰੇ ਕਿ ਲੱਕੜਾਂ ਚੋਰੀ ਹੋ ਗਈਆਂ, ਪਰ ਲੱਕੜਾਂ ਤੁਹਾਡੇ ਅੰਦਰ ਪਈਆਂ ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਲੱਕੜਾਂ ਦੀ ਜਾਣਕਾਰੀ ਅਸੀਂ ਪੰਚਾਇਤ ਨੂੰ ਦਿੱਤੀ ਸੀ ਵੀ ਬਾਹਰੋਂ ਕੋਈ ਚੋਰੀ ਕਰਕੇ, ਐਸਐਮਸੀ ਨੂੰ, ਪੰਚਾਇਤ ਨੂੰ ਵੀ ਕੋਈ ਚੋਰੀ ਕਰਕੇ ਲੈ ਜਾਂਦਾ ਰਾਤ ਨੂੰ।
ਬਾਹਰਲੇ ਪਾਸਿਓਂ ਉਹ ਜਾਣਕਾਰੀ ਦਿੱਤੀ ਸੀ ਤਾਂ ਕਿ ਆਪਾਂ ਰਲ ਮਿਲ ਕੇ ਜਾਣੀ ਜੇ ਜਿਹੜਾ ਵੀ ਬੰਦਾ ਉਹ ਚੋਰੀ ਕਰਦਾ ਹੈ ਵੀ ਉਹ ਫੜਿਆ ਜਾਵੇ।
ਪਰ ਲੱਕੜਾਂ ਤੋਂ ਤੁਹਾਡੇ ਕਮਰੇ ਦੇ ਵਿੱਚ ਪਈਆਂ ਨੇ।
ਲੱਕੜਾਂ ਜਿਹੜਾ ਕੋਈ ਦਰਖਤ ਡਿੱਗ ਪਿਆ ਜਾਂ ਕੋਈ ਟਾਹਣਾ ਡਿੱਗ ਪਿਆ, ਉਹ ਅਸੀਂ ਵੱਢ ਕੇ ਅੰਦਰ ਰੱਖ ਲੈਂਦੇ, ਉਹ ਪਈਆਂ ਨੇ।
ਠੀਕ ਹੈ।
ਤੇ ਬੱਚਿਆਂ ਦਾ ਹੀ ਖਾਣਾ।